ਹਾਂਜੀ, ਕਿੱਦਾਂ ਸਾਰੇ? ਸਾਰੇ ਆਪਕੋ ਵਧੀਆ ਹੋਗੇ। ਮੈਂ ਜੇ ਸਰ ਤੇ ਤੁਸੀਂ ਦੇਖ ਰਹੇ ਹੋ ਆਪਣਾ YouTube channel. ਜੇ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੇਸਬੁੱਕ ਪੇਜ ਨੂੰ ਲਾਈਕ ਕਰ ਦਿਓ, ਇੰਸਟਾਗ੍ਰਾਮ ਤੇ ਦੇਖ ਰਹੇ ਹੋ ਇੰਸਟਾਗ੍ਰਾਮ ਨੂੰ ਫੋਲੋ ਕਰ ਲਿਓ, ਜੇ YouTube ਤੇ ਦੇਖ ਰਹੇ ਹੋ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਹੈ? ਤੇ ਪਹਿਲਾਂ ਤੁਸੀਂ ਆਹ ਵੀਡੀਓ ਚੈੱਕ ਕਰੋ, ਠੀਕ ਹੈ? ਕਰੋ ਚੈੱਕ।
ਸਾਡੇ ਨਾਂ ਤੇ ਗੱਲ ਚੱਲਦੀ, ਸਾਡੀ ਆਹੀ ਆ ਗੱਲਬਾਤ ਕੁੜੇ। ਤੂੰ ਕੋਈ ਬਾਹਲੀ ਸੋਹਣੀ ਨੀ, ਤੇਰਾ ਫਿਲਟਰ ਦਿੰਦਾ ਸਾਥ ਕੁੜੇ। ਨੀ ਅਸੀਂ ਪਿੰਡਾਂ ਵਾਲੇ ਆ, ਸਾਨੂੰ ਜਾਲੀ ਨੀ ਕੁਝ।
ਹਾਂਜੀ, ਕਿੱਦਾਂ ਕਰ ਲਈ ਚੈੱਕ? ਕਿੱਦਾਂ ਲੱਗੀ? ਬਾਕੀ ਆਪਾਂ ਤੁਹਾਨੂੰ ਫੁੱਲ ਵੀਡੀਓ ਦਿਖਾਉਂਦੇ ਆ। ਫੁੱਲ ਵੀਡੀਓ ਦਿਖਾਉਣ ਦੀ ਸਟਾਰਟਿੰਗ ਕਰਦੇ ਆ, ਫਿਰ ਆਪਾਂ ਐਂਡ ਤੇ ਜ਼ਰੂਰ ਮਿਲਦੇ ਆ।
ਮੇਰੇ ਉਹ ਕਹੇ ਜਿਹੇ ਦਿਨ ਦਿਖਾਏਗਾ, ਇੰਨੇ ਲੁੱਚੇ ਜਵਾਕ, ਇੰਨੇ ਲੁੱਚੇ ਜਵਾਕ। ਸਾਨੂੰ ਆ ਉਮਰ 'ਚ ਹੱਗਣ ਦਾ ਨਹੀਂ ਪਤਾ ਹੁੰਦਾ ਸੀ। ਮੰਮੀ ਲਾਤੀ ਡਾਈਆ ਅਸੀਂ ਐ ਕਰੀਆਂ ਤੇ ਘਰ ਦੇ ਰੁਮਾਲ ਦੇ ਕੇ ਭੇਜਦੇ ਸੀ, ਨਲੀ ਫੇਰ ਵੀ ਐਂ ਪੂੰਝਣੀ, ਐਂ ਪੂੰਝਣੀ। ਤੇ ਅੱਜ ਕੱਲ ਦੇ ਜਵਾਕ ਦੇਖ ਲਓ, ਇਹ ਬਣਾਉਣਗੇ ਹੇਟ ਸਟੋਰੀ ਤਿੰਨ, ਇਹ ਪੜਨਗੇ, ਸਕੂਲ ਦਾ ਕੰਮ ਕਰਨਗੇ। ਆਹ ਦੇਖ ਲਓ ਕਿਵੇਂ ਇੱਕ ਦੂਜੇ ਚਿੰਬੜੇ ਪਏ ਨੇ। ਹਾਏ ਉਹ ਰੱਬਾ, ਉਹ ਰੱਬਾ, ਤਾਂ ਇਹਨਾਂ 'ਚ ਕਿਹੜਾ ਵਰਜਨ ਪਾਤਾ ਹੈ? ਅਸੀਂ ਅਸੀਂ ਕਿੱਥੇ ਗਏ? ਸਾਨੂੰ ਭੋਰਾ ਲੱਖਣ ਨਹੀਂ ਹੁੰਦਾ ਸੀ। ਇਧਰੋਂ ਘਰ ਦੇ ਕੁੱਟ ਕੇ ਭੇਜ ਦਿੰਦੇ, ਉਧਰੋਂ ਮਾਸਟਰ ਕੁੱਟ ਕੇ ਭੇਜ ਦਿੰਦੇ, ਕੰਮ ਨਹੀਂ ਪੂਰਾ ਹੁੰਦਾ, ਮਾਸਟਰ ਤਾਂ ਬਣ ਮੁਰਗਾ, ਬਣ ਮੁਰਗਾ। ਭੈਣਾ, ਸਾਡੀ ਤਾਂ ਜ਼ਿੰਦਗੀ ਮੁਰਗਿਆਂ 'ਚ ਹੀ ਲੰਘ ਗਈ। ਇਧਰੋਂ ਘਰ ਦੇ ਥਾੜ ਥਾੜ ਕਰ ਦਿੰਦੇ, ਚੁੱਪ ਕਰਕੇ ਸਕੂਲ ਵਗ ਜਾ। ਤੇ ਅੱਜ ਕੱਲ ਦੇ ਜਵਾਕ ਲੈ ਕਿਵੇਂ ਚਿੰਬੜਨ ਲੱਗੇ ਪਏ ਨੇ, ਜੱਫੀਆਂ ਪਾਉਣ ਲੱਗੇ। ਮੈਨੂੰ ਅਸੀਂ ਤਾਂ ਨਰਕ 'ਚ ਹੀ ਕੱਟ ਲਈ, ਨਜ਼ਾਰੇ ਤਾਂ ਹੁਣ ਦੇ ਜਵਾਕ ਲੈਂਦੇ ਨੇ। ਇਹ ਕੰਮ ਕਰਨਗੇ ਉੱਥੇ ਪੂਰੇ? ਇਹ ਤਾਂ ਇਹਨਾਂ ਤਾਂ ਕੁਆਛਣ ਵੀ ਆਉਣ ਵੀ ਜੱਫੀ ਕੈਸੇ ਪਾਏ। ਇਹ ਤਾਂ ਜਵਾਕ ਪੂਰੇ ਲੁੱਚੇ ਨੇ, ਲੈ ਘਰ ਦੇ ਨਹੀਂ ਕੁਛ ਕਹਿੰਦੇਗੇ। ਮੈਂ ਤਾਂ ਹੈਰਾਨ ਆ, ਸਾਡੇ ਘਰ ਦਾ ਲਫਾ ਦਿੰਦੇ।
ਮਿਲਦੇ ਹਾਂ ਕੋਈ ਨੈਕਸਟ ਵੀਡੀਓ ਤੇ। ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।